ਤੇ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਬਾਹਰੀ ਫੁਰਨਿਆਂ ਨੂੰ ਮਨ ਦੇ ਵਿੱਚੋਂ ਕੁਝ ਸਮਾਂ ਰੋਕ ਕੇ ਗੁਰੂ ਦੀ ਗੱਲ ਮਨ ਸੁਣੇ, ਗੁਰੂ ਨਾਨਕ ਦੇ ਬਚਨਾਂ ਨੂੰ ਸਾਡਾ ਮਨ ਸੁਣੇ ਜੀ। ਆਓ ਜੀ, ਪੌੜੀ ਹੈ ਜਿਹੜੀ ਉਹ ਸਤਾਈਵੀਂ ਦੀ ਵਿਚਾਰ ਆਪਾਂ ਸ਼ੁਰੂ ਕਰਨੀ ਹੈ। ਇਹ ਪੌੜੀ ਹੈ ਨਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਪੁਜੀ ਸਾਹਿਬ ਦੀ ਪੌੜੀਆਂ ਦੇ ਵਿੱਚੋਂ ਸਭ ਤੋਂ ਲੰਬੀ ਪੌੜੀ ਹੈ ਜੀ, ਸੌ ਦਰ। ਇਹ ਜਿਹੜੀ ਸੌ ਦਰ ਹੈ, ਇੱਕ ਆਪਾਂ ਨੂੰ ਰਹਿਰਾਸ ਸਾਹਿਬ ਦੇ ਵਿੱਚ ਆਉਂਦੀ ਹੈ, ਇੱਕ ਆਸਾ ਰਾਗ ਦੇ ਵਿੱਚ ਵੀ ਆਉਂਦੀ ਹੈ। ਸੋ ਗੁਰੂ ਸਾਹਿਬ ਜੀ ਦੀ ਜਿਹੜੀ ਸੌ ਦਰ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਵਾਰ ਆਈ ਹੈ ਜੀ। ਰਾਮਕਲੀ ਰਾਗ ਦੇ ਵਿੱਚ ਵੀ ਗੁਰੂ ਸਾਹਿਬ ਜੀ ਨੇ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੀ ਗੱਲ ਕੀਤੀ ਹੈ। ਕਾਫੀ ਸ਼ਬਦ ਜਿਹੜੇ ਨਾ ਰਿਲੇਟਡ ਕੁਝ ਪੰਕਤੀਆਂ ਬਿਲਕੁਲ ਅਰਥ ਸੇਮ ਹੀ ਰਾਮਕਲੀ ਰਾਗ ਵਿੱਚ ਵੀ ਆਉਂਦੇ ਹੈ। ਸੋ ਗੁਰੂ ਜੀ ਕਹਿੰਦੇ, ਸੋ ਦਰ ਕੇਹਾ ਸੋ ਘਰ ਕੇਹਾ। ਸੋ ਦਰ ਕੀ ਹੁੰਦਾ ਜੀ? ਦਰ ਦਾ ਅਰਥ ਹੁੰਦਾ ਜੀ ਟਿਕਾਣਾ। ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਤੇਰਾ ਦਰ। ਇਹ ਜਿਹੜੀਆਂ ਪਹਿਲੀਆਂ ਦੋ ਪੰਕਤੀਆਂ ਨਾ, ਇਹ ਗੁਰੂ ਸਾਹਿਬ ਜੀ ਨੇ ਸਵਾਲ ਕੀਤਾ ਜੀ। ਇਹ ਸਵਾਲ ਹੈ, ਆਪਣਾ ਵੀ ਸਵਾਲ ਹੈ, ਇਹ ਸਾਰੀ ਦੁਨੀਆ ਦਾ ਵੀ ਸਵਾਲ ਹੈ ਵੀ ਪਰਮਾਤਮਾ ਦਾ ਦਰ ਕਿਹੋ ਜਿਹਾ ਹੈ? ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਜਿੱਥੇ ਬੈਠ ਕੇ ਉਹ ਸਾਰੇ ਸੰਸਾਰ ਦੀ ਸੰਭਾਲਣਾ ਕਰ ਰਿਹਾ ਹੈ, ਉਹਦਾ ਦਰ ਕਿਹੋ ਜਿਹਾ ਹੈ, ਇਹਦੀ ਫਿਰ ਇਹ ਤੋਂ ਅੱਗੇ ਵਿਆਖਿਆ ਕਰਨਗੇ ਗੁਰੂ ਸਾਹਿਬ ਜੀ, ਕਿਉਂਕਿ ਗੁਰੂ ਸਾਹਿਬ ਜੀ ਨੇ ਸਵਾਲ ਵੀ ਕੀਤਾ ਹੈ, ਅਗਲੀ ਪੰਕਤੀ ਵਿੱਚ ਜਵਾਬ ਵੀ ਦਿੱਤਾ ਹੈ ਜੀ। ਇਹ ਬਾਣੀ ਆਪਣੇ ਆਪ ਦੇ ਵਿੱਚ ਹੀ ਸਟੀਕ ਹੈ ਪਿਆਰਿਓ। ਜਦੋਂ ਧਿਆਨ ਨਾਲ ਪੜ੍ਹਨ ਲੱਗ ਗਏ ਨਾ, ਤੁਹਾਨੂੰ ਹੌਲੀ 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 ਸਮਝ ਪੈਣੀ ਸ਼ੁਰੂ ਹੋ ਜੂਗੀ, ਹਾਂ ਇਹ ਤਾਂ ਗੁਰਬਾਣੀ ਬੜੀ ਗਹਿਰੀ ਹੈ। ਸੋ ਗੁਰੂ ਸਾਹਿਬ ਜੀ ਨੇ ਪਹਿਲੀਆਂ ਪੰਕਤੀਆਂ ਵਿੱਚ ਸਵਾਲ ਕਰ ਦਿੱਤਾ, ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਸੋ ਦਰ ਕੇਹਾ ਸੋ ਘਰ ਕੇਹਾ, ਤੇਰਾ ਦਰ ਕਿਹੋ ਜਿਹਾ, ਤੇਰਾ ਘਰ ਕਿਹੋ ਜਿਹਾ, ਜਿਤ ਬਹਿ ਸਰਬ ਸਮਾਲੇ, ਜਿੱਥੇ ਤੂੰ ਸਾਰੇ ਸੰਸਾਰ ਦੀ ਬੈਠ ਕੇ ਪ੍ਰਤਪਾਲਨਾ ਕਰ ਰਿਹਾ ਹੈ, ਉਹ ਸਾਰੇ ਸੰਸਾਰ ਨੂੰ ਤੂੰ ਚਲਾ ਰਿਹਾ ਹੈ। ਲਓ ਜੀ, ਹੁਣ ਗੁਰੂ ਸਾਹਿਬ ਜੀ ਅੱਗੇ ਗਿਣਤੀ ਸ਼ੁਰੂ ਕਰਦੇ ਆ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ। ਵਾਜੇ ਨਾਦ, ਨਾਦ ਕਾਸ ਨੂੰ ਕਹਿੰਦੇ ਆ ਜੀ? ਸਾਊਂਡ ਨੂੰ, ਆਵਾਜ਼ ਨੂੰ, ਨਾਦ। ਪਿਆਰੋ, ਜਿਹੜੀ ਸੰਸਾਰ ਦੀ ਉਤਪਤੀ ਹੈ ਨਾ, ਉਹ ਆਵਾਜ਼ ਤੋਂ ਹੋਈ ਹੈ। ਸਾਇੰਸ ਨੇ ਮੰਨ ਲਈ ਇਹ ਗੱਲ, ਹਾਂ ਵੀ ਆਵਾਜ਼ ਤੋਂ ਪੈਦਾ ਹੋਇਆ ਸਭ ਕੁਝ। ਤਾਂਹੀਓ ਸਾਨੂੰ ਜਿਹੜੀ ਸਾਊਂਡ ਹੈ ਨਾ, ਆਵਾਜ਼ ਹੈ, ਇਹ ਪ੍ਰਭਾਵਿਤ ਕਰਦੀ ਹੈ। ਆਵਾਜ਼ ਤੋਂ ਸਾਡਾ ਸਾਰੀ ਉਤਪਤੀ ਹੈ ਸੰਸਾਰ ਦੀ, ਬਨਸਪਤੀ, ਸਮੁੰਦਰ, ਜਲ, ਥਲ, ਸਭ ਕੁਛ ਆਵਾਜ਼ ਤੋਂ ਪੈਦਾ ਹੋਇਆ ਹੈ, ਸਾਊਂਡ ਤੋਂ ਪੈਦਾ ਹੋਇਆ ਸਭ ਕੁਝ। ਸੋ ਇੱਕ ਸਰੀਰ ਮੰਦਰ ਹੈ ਜੀ ਆਪਣਾ, ਜੋ ਬਾਹਰੀ ਤੌਰ ਤੇ ਮੰਦਰ ਹੈ ਨਾ, ਕੋਈ ਤੁਹਾਡੇ ਵਿੱਚੋਂ ਗਿਆ ਹੋਵੇ ਮੰਦਰ ਦੇ ਵਿੱਚ, ਮੰਦਰ ਦੇ ਬਾਹਰ ਨਾ ਇੱਕ ਟੱਲੀ ਲੱਗੀ ਹੁੰਦੀ ਖੜਕਾਉਣ ਵਾਸਤੇ, ਐ ਬਾਹਰ ਨਾ ਟੱਲੀ ਖੜਕਾ ਕੇ ਅੰਦਰ ਜਾਣਾ ਹੈ ਫਿਰ। ਉਹਦਾ ਵੀ ਬਹੁਤ ਵੱਡਾ ਅਰਥ ਹੈ ਪਿਆਰਿਓ। ਇਹ ਸਤਿਪੁਰਸ਼ਾਂ ਨੇ ਐਵੇਂ ਨਹੀਂ ਬਣਾਈਆਂ ਸੀ, ਕਿਉਂਕਿ ਸਰੀਰ ਵੀ ਮੰਦਰ ਹੈ, ਸਰੀਰ ਵੀ ਮੰਦਰ ਹੈ। ਬਾਣੀ ਵਿੱਚ ਹੀ ਲਿਖਿਆ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਹੈ, ਹਰਮੰਦਰ ਇਹ ਸਰੀਰ ਹੈ। ਹਰਮੰਦਰ ਹੈ ਭਾਈ, ਇਹ ਵੀ ਹਰੀ ਦਾ ਮੰਦਰ ਹੈ। ਬਾਹਰੀ ਮੰਦਰ ਦੇ ਵਿੱਚ ਗਿਆ, ਸਾਊਂਡ ਕਰਕੇ ਆਵਾਜ਼ ਜਦੋਂ ਖੜਕਾਇਆ, ਇਹ ਹੈ, ਇਹਦਾ ਅਰਥ ਇਹ ਹੈ ਜੀ, ਕਹਿੰਦੇ ਮਨੁੱਖ ਤੂੰ ਆਪਣੇ ਆਪ ਨੂੰ ਸਾਊਂਡ ਦੇ ਨਾਲ ਜੋੜ, ਆਵਾਜ਼ ਦੇ ਨਾਲ ਜੋੜ। ਜੋ ਛਣਕਾਰ ਆ ਨਾ, ਤੈਨੂੰ ਜਿਹੜੀ ਟੱਲੀ ਆ ਨਾ, ਉਹ ਪੂਰੀ ਐ ਵਧੀਆ ਲੱਗੀ ਹੋਊਗੀ, ਆਵਾਜ਼ ਆਵੇ ਪੂਰੀ। ਤੇ ਅੱਗੇ ਜਿਹੜਾ ਗੁੰਮਦ ਬਣਦਾ ਗਾ, ਗੁੰਮਦ ਬਣਿਆ ਹੁੰਦਾ ਉੱਤੇ, ਗੁੰਮਦ ਇਸੇ ਵਾਸਤੇ ਬਣਿਆ ਸੀਗਾ ਵੀ ਜਿਹੜੀ ਆਵਾਜ਼ ਹੈ ਉਹਦੇ ਵਿੱਚ ਪੂਰੀ ਫੈਲੇ, ਪੂਰੀ ਫੈਲ ਜੇ ਵਿੱਚ ਆਏ ਤੇ ਮਨ ਨੂੰ ਪ੍ਰਭਾਵਿਤ ਕਰਦੀ ਹੈ ਆਵਾਜ਼। ਮਨ ਨੂੰ ਨਾ ਸਾਡੇ ਨੂੰ ਪ੍ਰਭਾਵਿਤ ਕਰਦੀ ਹੈ ਆਵਾਜ਼। ਹਾਂ ਠੀਕ ਹੈ ਵੀ ਹੁਣ ਤਾਂ ਕਿਤੇ ਵੀ ਜਾ ਕੇ ਆਪਾਂ ਇੱਕ ਫਾਰਮੈਲਿਟੀ ਬਣ ਗਈ ਨਾ, ਪਰ ਮੈਨੂੰ ਐਂ ਲੱਗਦਾ ਵੀ ਬਹੁਤ ਹਿੰਦੂ ਵੀਰਾਂ ਨੂੰ ਘੱਟ ਹੀ ਪਤਾ ਹੋਊਗਾ ਵੀ ਮੰਦਰ ਦੀ ਟੱਲੀ ਹੈ ਜਿਹੜੀ ਬਾਹਰ ਕਿਉਂ ਖੜਕਾ ਕੇ ਜਾਂਦੇ ਆਪਾਂ। ਬਹੁਤ ਘੱਟ ਪਤਾ ਹੋਊਗਾ ਹਿੰਦੂਆਂ ਨੂੰ, ਬਹੁਤ ਘੱਟ, ਕਿਉਂ ਦੱਸੇ ਨਹੀਂ ਕਿਸੇ ਨੇ। ਸੋ ਮੰਦਰ ਦੇ ਬਾਹਰ ਦਾ ਜੋ ਟੱਲੀ ਖੜਕਾਉਣੀ ਹੈ, ਅਸਲ ਵਿੱਚ ਇਹਦਾ ਪ੍ਰਤੀਕ ਬਣਾਇਆ ਸਤਪੁਰਸ਼ਾਂ ਨੇ, ਬੰਦਿਆ ਸਾਊਂਡ ਦੇ ਨਾਲ ਜੁੜੀ, ਆਵਾਜ਼ ਦੇ ਨਾਲ ਜੁੜੀ। ਭਾਵ ਉੱਥੋਂ ਜਿਹੜੀ ਸਿੱਖਿਆ ਨਾ, ਉਹ ਸਿੱਖਿਆ ਦੇ ਮੁਤਾਬਕ ਆਪਣੇ ਜੀਵਨ ਨੂੰ ਢਾਲੀ, ਉਹ ਆਵਾਜ਼ ਸੁਣੀ। ਇਹ ਮੰਦਰ ਦੀ ਟੱਲੀ ਹੈ ਜਿਹੜੀ, ਇਹ ਸਾਨੂੰ ਕਹਿ ਰਹੀ ਹੈ ਵੀ ਜੇ ਤੂੰ ਆਪਣੇ ਅੰਦਰ ਜੁੜਨਾ ਨਾ, ਇਹ ਮੰਦਰ ਦੀ ਟੱਲੀ ਕਹਿ ਰਹੀ ਹੈ ਵੀ ਆਵਾਜ਼ ਕਰੀ, ਪਹਿਲਾਂ ਪੈਦਾ ਕਰੀ ਆਪਣੇ ਅੰਦਰ, ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਆਵਾਜ਼ ਪੈਦਾ ਕਰ ਤੇ ਸੁਣ ਫਿਰ ਰਾਮ, ਕੋਈ ਅੱਲਾ, ਕੋਈ ਗੋਡ, ਕੋਈ ਕੁਛ, ਕੋਈ ਕੁਛ ਜੀ, ਜੋ ਵੀ ਕਵੇ ਜੀ। ਕਹਿਣ ਦਾ ਅਰਥ ਇਹ ਸਾਊਂਡ, ਇਹ ਆਵਾਜ਼ ਤੋਂ ਹੀ ਸਭ ਕੁਝ ਪੈਦਾ ਹੋਇਆ ਹੈ ਜੀ। ਜੇ ਆਪਾਂ ਇਹਦੇ ਹੋਰ ਗਹਿਰਾਈ ਵਾਲੇ ਅਰਥ ਕਰ ਲਈਏ ਬਹੁਤ ਲੰਮੇ ਹੋ ਜਾਣਗੇ ਜੀ। ਰਹੋ ਵਿਚਾਰ। ਵਾਜੇ ਨਾਦ ਅਨੇਕ ਅਸੰਖਾ, ਅਨੇਕ ਅਸੰਖਾਂ ਹੀ ਹੈ ਮਾਲਕ ਜੀ। ਧੁਨਾਂ ਨਾ ਜਿਹੜੀਆਂ ਆਵਾਜ਼ਾਂ ਤੈਨੂੰ ਯਾਦ ਕਰਨੀਆਂ ਅਨੇਕਾਂ ਹੀ ਹੈ। ਕੋਈ ਕਿਸ ਤਰ੍ਹਾਂ ਯਾਦ ਕਰ ਰਿਹਾ ਹੈ, ਕੋਈ ਕਿਸ ਤਰ੍ਹਾਂ ਯਾਦ ਕਰ ਰਿਹਾ ਹੈ, ਕੋਈ ਕਿਸ ਤਰ੍ਹਾਂ ਯਾਦ ਕਰ ਰਿਹਾ ਹੈ, ਅਨੇਕਾਂ ਹੀ ਧੁਨਾਂ ਪੈਦਾ ਹੋ ਗਈਆਂ। ਤੇ ਕੇਤੇ ਵਾਵਣ ਹਾਰੇ, ਫਿਰ ਇਹਨਾਂ ਨੂੰ ਧੁਨੀਆਂ ਨੂੰ ਵਜਾਉਣ ਵਾਲੇ ਵੀ ਵੱਖਰੇ ਵੱਖਰੇ ਹੈ। ਸਾਜ਼ ਆ ਨਾ ਜਿਹੜੇ ਫਿਰ ਪਿਆਰਿਓ, ਮੈਂ ਤੁਹਾਨੂੰ ਪੁਰਾਣ ਪੁਰਾਤਨ ਸਮੇਂ ਦੇ ਨਾਲ ਆਪਾਂ ਵੇਖਦੇ ਆਂ ਵੀ ਕ੍ਰਿਸ਼ਨ ਜੀ ਕੋਲੇ ਵੀ ਮੁਰਲੀ ਹੈ, ਵਜਾਉਂਦੇ ਆ ਨਾ, ਤੇ ਸ਼ਿਵ ਜੀ ਕੋਲ ਵੀ ਡਮਰੂ ਹੈ। ਇਹ ਇਹ ਜਿਹੜੇ ਸਾਜ਼ ਆ ਨਾ, ਇਹਨਾਂ ਦਾ ਸੰਬੰਧ ਹੈ ਪਿਆਰਿਓ। ਗੁਰੂ ਨਾਨਕ ਪਾਤਸ਼ਾਹ ਦੇ ਕੋਲ, ਮਰਦਾਨੇ ਦੇ ਕੋਲ ਰਬਾਬ ਹੈ, ਗੁਰੂ ਅਰਜਨ ਦੇਵ ਜੀ ਕੋਲੇ ਸਰੰਦਾ ਗਾ।
ਵੱਜਦੇ ਆ ਨਾ ਫਿਰ। ਕਹਿਣ ਦਾ ਅਰਥ ਰਾਗ ਦਾ ਸੰਬੰਧ ਜੋ ਵਜਾਉਣ ਵਾਲੇ ਗੁਰੂ ਜੀ ਕਹਿੰਦੇ ਵੱਜਣ ਵਾਲੇ ਰਾਗ ਹੈ, ਉਹ ਵੀ ਮਾਲਕਾ ਬਹੁਤ ਹੈ। ਕੇਤੇ ਵਾਵਣ ਹਾਰੇ, ਤੈਨੂੰ ਕਿਸੇ ਕੋਈ ਕਿਸ ਸਾਜ਼ ਦੇ ਨਾਲ ਕੋਈ ਵਜਾ ਰਿਹਾ ਹੈ, ਕੋਈ ਕਿਸ ਸਾਜ਼ ਦੇ ਨਾਲ ਵਜਾ ਰਿਹਾ ਹੈ। ਕਿਉਂਕਿ ਪਿਆਰਿਓ ਜੋ ਸੰਗੀਤ ਆ ਨਾ, ਇੱਕ ਤਾਂ ਭਾਰਤੀ ਜਿਹੜਾ ਉੱਤਰ ਪੂਰਬ ਦਾ ਸੰਗੀਤ ਹੈ, ਇੱਕ ਦੱਖਣ ਦਾ ਸੰਗੀਤ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਨਾ ਜਿਹੜੇ ਗੁਰਸਿੱਖ ਬਾਣੀ ਪੜ੍ਹਦੇ ਆ, ਉਹ ਧਿਆਨ ਨਾਲ ਸੁਣਿਓ ਗੱਲ। ਉੱਤਰ ਪੂਰਬ ਦਾ ਸੰਗੀਤ ਤੇ ਦੱਖਣ ਦਾ ਸੰਗੀਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ। ਗੌੜੀ ਪੂਰਬੀ ਮਹੱਲਾ ਪੰਜਵਾਂ। ਗੌ ਇਹ ਪੂਰਬ ਦੇ ਵਿੱਚ ਇਹ ਗੁਰੂ ਜੀ ਨੇ ਉੱਥੇ ਪ੍ਰਤੀਕ ਦੇ ਦਿੱਤਾ ਕਿ ਤੁਸੀਂ ਜਿਹੜਾ ਇਸ ਇਹ ਰਾਗ ਗਾਉਣਾ ਨਾ, ਇਹ ਰਾਗ ਤੁਸੀਂ ਭੈਰੋ ਰਾਗ ਦੇ ਵਿੱਚ ਰਾਗ ਦੇ ਵਿੱਚ ਤੁਸੀਂ ਗਾਉਣਾ, ਕਿਉਂਕਿ ਭੈਰੋ ਰਾਗ ਪੂਰਬੀ ਸੰਗੀਤ ਹੈ ਜੀ। ਜਿਹੜਾ ਸ੍ਰੀ ਰਾਗ ਹੈ ਇਹ ਦੱਖਣ ਦੇ ਵਿੱਚ ਗਾਇਆ ਜਾਂਦਾ ਹੈ ਜੀ ਵੱਧ। ਤੁਸੀਂ ਕਦੇ ਹਿਸਟਰੀ ਪੜ੍ਹ ਕੇ ਵੇਖੋ, ਜਿਹੜਾ ਰਾਗ ਹੈ ਨਾ, ਰਾਗ ਵਿੱਦਿਆ ਜਿਨ੍ਹਾਂ ਨੂੰ ਪਤਾ ਹੈ, ਉਹ ਇਸ ਚੀਜ਼ ਦੇ ਵਿੱਚ ਮਹਾਰਤ ਰੱਖਦੇ ਆ ਵੀ ਇੱਕ ਥਾਂ ਦੇ ਉੱਤੇ ਆਉਂਦਾ ਗੁਰੂ ਸਾਹਿਬ ਜੀ ਦਾ ਵੀ ਜਿਹੜਾ ਦੱਖਣ ਦੇ ਨਾਲ ਸੰਬੰਧਿਤ ਵੀ ਆਉਂਦੀ ਬਾਣੀ ਜੀ, ਰਾਮਕਲੀ ਰਾਗ ਦੇ ਵਿੱਚ ਆਉਂਦੀ ਹੈ ਜੀ। ਇਹ ਉਹਦੇ ਵਿੱਚ ਆਉਂਦਾ ਦੱਖਣੀ ਵੀ ਇਹ ਭਾਈ ਤੁਸੀਂ ਦੱਖਣ ਦੀ ਜਿਹੜਾ ਰਾਗ ਹੈ ਉਹਦੇ ਵਿੱਚ ਤੁਸੀਂ ਗਾਣ ਗਾਇਨ ਕਰਨਾ ਗਾ। ਸੁਰਹੁ ਵਿਚਾਰ। ਸੋ ਗੁਰੂ ਜੀ ਕਹਿੰਦੇ ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਤੈਨੂੰ ਮਾਲਕ ਜੀ ਪਤਾ ਨਹੀਂ ਕਿੰਨੇ ਰੂਪਾਂ 'ਚ ਕੋਈ ਯਾਦ ਕਰੀ ਜਾਂਦਾ ਹੈ, ਕੋਈ ਕਿਸ ਰਾਗ ਦੇ ਵਿੱਚ ਗਾ ਰਿਹਾ, ਕੋਈ ਕਿਸ ਰਾਗ ਦੇ ਵਿੱਚ ਗਾ ਰਿਹਾ ਗਾ, ਕੋਈ ਕਿਸ ਤਰ੍ਹਾਂ ਦਾ ਵਾਜਾ ਜਿਹੜਾ ਵੱਜਦਾ, ਕੋਈ ਕਿਸ ਤਰ੍ਹਾਂ ਦਾ ਵਾਜਾ ਵੱਜ ਰਿਹਾ। ਕੇਤੇ ਰਾਗ ਪਰੀ ਸਿਉ ਕਹੀਅਣਾ। ਰਾਗ ਹੈ ਜੀ ਫਿਰ, ਤੇ ਰਾਗ ਵੀ ਵੱਖਰੇ ਵੱਖਰੇ ਆ ਫਿਰ। ਰਾਗ ਦੇ ਵੀ ਪਰਿਵਾਰ ਹੁੰਦੇ ਆ ਨਾ, ਰਾਗਾਂ ਦੇ ਵੀ ਪਰਿਵਾਰ ਹੁੰਦੇ ਨੇ ਸਾਰਿਆਂ ਦੇ। ਰਾਗ ਰਾਗ ਤੇ ਰਾਗਣੀਆਂ ਫਿਰ ਗਾਂ ਰਾਗਣੀਆਂ ਪੈਦਾ ਹੋ ਜਾਂਦੀਆਂ ਜੀ, ਪੁੱਤ ਪੋਤੇ ਰਾਗ ਪੈਦਾ ਹੁੰਦੇ ਜੀ ਸਾਰੇ, ਜਿਹੜੇ ਜਿਨ੍ਹਾਂ ਨੂੰ ਪਤਾ ਇਸ ਗੱਲ ਦਾ। ਕਿਉਂਕਿ ਜਿਵੇਂ ਜਿਵੇਂ ਸੁਰਤ ਡੂੰਘੀ ਹੁੰਦੀ ਜਾਂਦੀ ਹੈ, ਰਾਗ ਵਿੱਦਿਆ ਦੀ ਸਮਝ ਪੈਂਦੀ ਜਾਂਦੀ ਹੈ ਜੀ ਹੌਲੀ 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 ਹੌਲੀ। ਪਹਿਲਾਂ ਤਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਕੀ ਕਰੀ ਜਾਂਦੇ ਆ, ਪਰ ਜਿਵੇਂ ਜਿਵੇਂ ਤੁਹਾਡੀ ਸਰੋਤ ਗਹਿਰੀ ਹੋਊਗੀ, ਧਿਆਨ ਡੂੰਘਾ ਹੋਊਗਾ, ਤਾਂ ਰਾਗ ਮਾਲਕ ਜੀ ਕਿੰਨੇ ਰਾਗਾਂ ਵਿੱਚ, ਹੁਣ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਇਕੱਤੀ ਰਾਗਾਂ ਵਿੱਚ ਹੈ ਜੀ, ਇਕੱਤੀ ਰਾਗਾਂ ਵਿੱਚ ਗਾਇਨ ਕੀਤੀ ਵੀ ਹੈ ਬਾਣੀ। ਤੇ ਭਾਈ ਨਿਰਮਲ ਸਿੰਘ ਜੀ ਜਿਹੜੇ ਸਾਡੇ ਪਿੱਛੇ ਜੇ ਕੀਰਤਨੀਏ ਸਿੰਘ ਸੀ ਨਾ, ਗੁਜ਼ਰ ਗਏ, ਭਾਈ ਨਿਰਮਲ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਦੇ ਇਕੱਤੀ ਦੇ ਇਕੱਤੀ ਰਾਗ ਤਾਂ ਗਾਉਣ ਜਾਣਦੇ ਸੀ, ਤੇ ਨਾਲ ਹੋਰ ਵੀ ਕਈ ਰਾਗ ਉਹ ਗਾਉਣ ਜਾਣਦੇ ਸੀ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇਕੱਤੀ ਦੇ ਇਕੱਤੀ ਰਾਗ ਗਾਉਣਾ ਕੋਈ ਮਾੜੀ ਮੋਟੀ ਗੱਲ ਨਹੀਂ। ਭਾਈ ਨਿਰਮਲ ਸਿੰਘ ਜੀ ਪਦਮ ਭੂਸ਼ਣ ਅਵਾਰਡ ਦੇ ਨਾਲ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ। ਰਹੋ ਵਿਚਾਰ ਮਾਲਕ ਜੀ ਕਿੰਨੇ ਰਾਗ ਹੈ ਕਹੀ ਨਾ, ਕੇਤੇ ਗਾਵਣ ਹਾਰੇ ਤੇ ਕਿੰਨੇ ਗਾਉਣ ਵਾਲੇ ਆ। ਫਿਰ ਮਾਲਕਾ ਤੈਨੂੰ ਕੋਈ ਕਿਸ ਤਰ੍ਹਾਂ ਯਾਦ ਕਰ ਰਿਹਾ, ਕੋਈ ਕਿਸ ਤਰ੍ਹਾਂ ਯਾਦ ਕਰ ਰਿਹਾ। ਗਾਵੈ ਤੋਹਨੂੰ ਪੌਣ ਪਾਣੀ ਬੈਸੰਤਰ। ਮਾਲਕ ਜੀ ਤੈਨੂੰ ਗਾ ਰਹੇ ਐ। ਗਾਵੈ ਤੋਹਨੂੰ ਕੌਣ? ਪੌਣ ਹਵਾ, ਪਾਣੀ, ਬੈਸੰਤਰ ਅੱਗ। ਗਾਵੈ ਰਾਜਾ ਧਰਮ ਦੁਆਰੇ। ਕਹਿੰਦੇ ਵੀ ਜੋ ਧਰਮ ਰਾਜਾ ਸਾਰਾ ਬੈਠਾ ਨਿਆਂ ਪ੍ਰਣਾਲੀ ਸਾਡੇ ਅੰਦਰ ਹੀ ਹੈ। ਇਹ ਜਿਹੜੀ ਤਖਤ ਹੈ ਨਾ ਧਰਮ ਰਾਜਾ, ਧਰਮ ਰਾਜਾ ਕੋਈ ਸਪੈਸ਼ਲ ਜਗ੍ਹਾ ਨਹੀਂ ਫਿੱਟ ਪਿਆ ਵੀ ਫਲਾਨੇ ਥਾਂ ਤੇ ਧਰਮ ਰਾਜਾ ਬੈਠਾ ਗਾ। ਧਰਮ ਰਾਜਾ ਹੈ ਵਿਚਾਰਨ ਵਾਲਾ ਇੱਕ ਇੱਕ ਉਹ ਜੋ ਸਾਡੇ ਅੰਦਰ ਹੀ ਪਰਮਾਤਮਾ ਨੇ ਫਿੱਟ ਕੀਤਾ ਹੈ, ਬਿਰਤੀ ਹੈ ਸਾਡੇ ਅੰਦਰ ਇਹ। ਜਦੋਂ ਸਾਥੋਂ ਕੋਈ ਗਲਤ ਕੰਮ ਹੋ ਜਾਂਦਾ ਹੈ, ਤੁਹਾਨੂੰ ਪਛਤਾਵਾ ਲੱਗਦਾ ਹੁੰਦਾ ਆਪਾਂ ਨੂੰ, ਆਪਾਂ ਨੂੰ ਸਾਰਿਆਂ ਨੂੰ ਪਛਤਾਵਾ ਲੱਗਦਾ ਹੁੰਦਾ ਜਦੋਂ ਗਲਤ ਕੰਮ ਹੋ ਜਾਂਦਾ ਵੀ ਹੈ ਹਾਂ ਕਰਦਾ ਬਣਾ ਯਾਰ। ਇਹੀ ਧਰਮ ਰਾਜਾ ਬਸ ਅੰਦਰ ਇਹ ਧਰਮ ਰਾਜਾ ਬੈਠਾ ਹੈਗਾ। ਚੰਗਾ ਕੰਮ ਕੀਤਾ ਅੰਦਰੋਂ ਹੀ ਸ਼ਾਬਾਸ਼ੀ ਮਿਲੀ ਜਾਂਦੀ ਹੈ, ਹਾਂ ਵਧੀਆ ਕੀਤਾ ਤਾਂ ਯਾਰ ਤੂੰ ਵਧੀਆ ਕੀਤਾ। ਕਿਸੇ ਗਰੀਬ ਨੂੰ ਚੱਪਲਾਂ ਲੈ ਕੇ ਦੇ ਦੇ ਨਾ, ਪੈਰਾਂ 'ਚ ਨੰਗੇ ਪੈਰੀਂ ਫਿਰਦਾ ਸੀ, ਵਾਈਬ੍ਰੇਸ਼ਨ ਮਿਲੂਗੀ ਤੁਹਾਨੂੰ, ਤੁਹਾਨੂੰ ਇੱਕ ਸ਼ਕਤੀ ਮਿਲੂਗੀ ਤੁਹਾਨੂੰ ਅੰਦਰੋਂ। ਤੇ ਕਿਸੇ ਦਾ ਹੱਕ ਖਾ ਕੇ ਵੇਖ ਲਿਓ ਤੁਸੀਂ, ਅੰਦਰੋਂ ਲਾਹਨਤਾਂ ਹੀ ਪਈ ਜਾਣਗੀਆਂ। ਕਿਸੇ ਨੇ ਰੁਪਈਏ ਕੋਈ ਭੁਲੇਖੇ ਨਾਲ ਵੱਧ ਮੋੜ ਤੇ ਨਾ ਪਿਆਰਿਓ, ਤੇ ਤੁਹਾਨੂੰ ਤੁਹਾਡੇ ਕੋਲ ਤੁਹਾਨੂੰ ਲੱਗ ਗਿਆ ਪਤਾ ਵੀ ਵੱਧ ਮੋੜ ਤੇ, ਤੇ ਜੇ ਤੁਸੀਂ ਉਹ ਉਵੇਂ ਗੱਲ ਜੀ ਨੱਪ ਕੇ ਜੇ ਤਾਂ ਮੋੜ ਤੇ ਠੀਕ ਹੈ, ਤੇ ਨਹੀਂ ਤੁਹਾਨੂੰ ਲਾਹਨਤ ਤੇ ਬਣਨਾ ਯਾਰ ਗਲਤ ਕੀਤਾ, ਮੋੜ ਦੇਣੀ ਚਾਹੀਦੀ ਸੀ ਯਾਰ, ਮੋੜ ਦੇਣੀ ਚਾਹੀਦੀ ਸੀ। ਇਹ ਅੰਦਰ ਦੀ ਬਿਰਤੀ ਹੈ ਜੀ, ਇਹੀ ਧਰਮ ਰਾਜਾ ਬਸ, ਹੋਰ ਕੋਈ ਧਰਮ ਰਾਜਾ ਕਿਤੇ ਫਿੱਟ ਨਹੀਂ ਬੈਠਾ ਪਿਆਰਿਓ। ਧਰਮ ਰਾਜਾ ਸਾਡੇ ਅੰਦਰ ਹੀ ਹੈ। ਗਲਤ ਕੰਮ ਹੋ ਗਿਆ ਪਛਤਾਵਾ ਸ਼ੁਰੂ ਹੋ ਗਿਆ, ਸਹੀ ਕੰਮ ਹੋ ਗਿਆ ਹੱਲਾਸ਼ੇਰੀ ਮਿਲਣੀ ਸ਼ੁਰੂ ਹੋ ਗਈ ਜੀ। ਬਸ ਸਾਡੇ ਅੰਦਰ ਹੀ ਬੈਠਾ ਜੀ, ਵਿਚਾਰਾਂ ਵਿੱਚ ਹੀ ਬੈਠਾ ਧਰਮ ਰਾਜਾ ਸਾਡੇ ਅੰਦਰ। ਸੋ ਗੁਰੂ ਜੀ ਕਹਿੰਦੇ ਗਾਵੈ ਰਾਜਾ ਧਰਮ ਦੁਆਰੇ, ਕਿੰਨੇ ਤੈਨੂੰ ਗਾ ਰਹੇ ਆ ਮਾਲਕ ਜੀ, ਉਹ ਕਿੰਨੇ ਹੀ ਐ। ਗਾਵਹਿ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਚਿੱਤਰ ਗੁਪਤ, ਚਿੱਤਰ ਗੁਪਤ ਸਾਡੇ ਅੰਦਰ ਜੀ, ਜੋ ਅਸੀਂ ਕਰਮ ਕਮਾਉਣੇ ਆ ਨਾ, ਇਹਨਾਂ ਨੂੰ ਚਿੱਤਰ ਗੁਪਤ ਕਹਿੰਦੇ ਪਿਆਰਿਓ। ਕਿਸੇ ਨੂੰ ਨਹੀਂ ਪਤਾ, ਨਾ ਘਰ ਵਾਲੀ ਨੂੰ ਪਤਾ, ਨਾ ਬੱਚਿਆਂ ਨੂੰ ਪਤਾ, ਨਾ ਮਾਤਾ ਪਿਤਾ ਨੂੰ, ਨਾ ਪਿੰਡ ਵਾਲੇ ਨੂੰ ਪਤਾ, ਆਪਾਂ ਨੂੰ ਪਤਾ ਇਕੱਲਿਆਂ ਨੂੰ ਵੀ ਅੱਖਾਂ ਨਾਲ ਕੀ ਵੇਖਦਾ ਹੈ। ਚਿੱਤਰਗੁਪਤ ਇਹੀ ਹੈ ਪਿਆਰਿਓ, ਅੰਦਰ ਚਿੱਤਰਗੁਪਤ ਆ।
ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਇਹੀ ਚਿੱਤਰ ਗੁਪਤ ਹੈ। ਗੁਰੂ ਜੀ ਕਹਿੰਦੇ ਤੇਰੇ ਅੰਦਰ ਜਿਹੜੇ ਲਿਖੇ ਆ ਨਾ ਚਿੱਤਰ ਗੁਪਤ, ਗੁਪਤ ਹੈ ਜਿਹੜੇ ਲੋਕਾਂ ਨੂੰ ਨਹੀਂ ਦੱਸ ਸਕਦਾ ਤੂੰ, ਨਾ ਆਪਣੇ ਘਰ ਵਾਲੇ ਨੂੰ ਦੱਸਿਆ, ਨਾ ਬੱਚਿਆਂ ਨੂੰ ਦੱਸ ਸਕਦਾ ਹੈ, ਪਰ ਤੈਨੂੰ ਪਤਾ ਹੈ ਕਿ ਅੱਖਾਂ ਕੀ ਵੇਖਦੀਆਂ, ਜ਼ਬਾਨ ਕੀ ਅੰਦਰ ਸਾਡੇ ਫੁਰਨਾ ਅੰਦਰ ਚੱਲੀ ਜਾਂਦਾ, ਕੀ ਇਹ ਕਰ ਸਕਦੀ ਹੈ ਵੀ ਇਹਦਾ ਬੋਲ ਆ ਜਿਹੜਾ, ਕਿਉਂਕਿ ਜ਼ਬਾਨ ਦੇ ਬੋਲ ਆ ਨਾ ਜਿਹੜੇ ਜਦੋਂ ਤੱਕ ਬਾਹਰ ਨਹੀਂ ਆਉਂਦੇ ਉਹ ਤੋਂ ਅੰਦਰ ਹੀ ਹੁੰਦੇ ਪਿਆਰਿਓ। ਕਈ ਵਾਰੀ ਆਪਾਂ ਨੂੰ ਗੱਲ ਐ ਨਹੀਂ ਹੁੰਦਾ ਵੀ ਜਦੋਂ ਆਪਾਂ ਗੱਲ ਕਹਿਣੀ ਚਾਹ ਚਾਹ ਰਹੇ ਹੁੰਦੇ ਪਰ ਸਮੇਂ ਤੋਂ ਡਰਦੇ, ਲੋਕਾਂ ਤੋਂ ਡਰਦੇ ਜਾਂ ਮਾਤਾ ਪਿਤਾ ਤੋਂ ਡਰਦੇ ਕਹਿੰਦੇ ਨਹੀਂ ਆਪਾਂ। ਕਹਿਣ ਨੂੰ ਤਾਂ ਜੀਅ ਕਰਦਾ ਹੁੰਦਾ ਵੀ ਇੱਥੇ ਮੈਂ ਬੋਲ ਪਾਂ, ਪਰ ਕਈ ਵਾਰ ਆਪਾਂ ਨਹੀਂ ਬੋਲਦੇ ਹੁੰਦੇ ਆ ਨਾ, ਅੰਦਰ ਖਿਆਲਾਤ ਚੱਲਦੇ। ਕਈ ਵਾਰੀ ਕੋਈ ਗੱਲ ਐਸੀ ਹੁੰਦੀ ਹੈ ਜਿਹੜੀ ਅੰਦਰ ਹੀ ਸਾਡੇ ਉਹ ਗੇੜੇ ਖਾਈ ਜਾਂਦੀ, ਅੰਦਰ ਹੀ ਗੇੜੇ ਖਾਈ ਜਾਂਦੀ, ਅੰਦਰ ਹੀ ਗੇੜੇ ਖਾਈ ਜਾਂਦੀ ਹੈ। ਇਹਨੂੰ ਕਹਿੰਦੇ ਚਿੱਤਰਗੁਪਤ ਜੀ। ਚਿੱਤਰਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਗੁਰੂ ਜੀ ਕਹਿੰਦੇ ਚਿੱਤਰਗੁਪਤ ਜਦੋਂ ਤੇਰਾ ਲੇਖਾ ਬਣੂਗਾ ਨਾ ਮਨਾ, ਅੰਦਰ ਹੀ ਹੈ ਜੀ ਸਾਰਾ ਕੁਛ, ਕਹਿੰਦੇ ਉਦੋਂ ਤੇਰੇ ਪੜਦੇ ਕੌਣ ਢਕੂਗਾ ਮਨਾ, ਚੇਤੇ ਰੱਖੀ, ਅੰਦਰ ਹੀ ਹੈ ਸਾਰਾ ਕੁਛ ਤੇਰੇ ਪਿਆ, ਠੱਗੀਆਂ, ਚੋਰੀਆਂ, ਬੇਈਮਾਨੀਆਂ, ਧੋਖੇ, ਇਹ ਚਿੱਤਰਗੁਪਤ ਸਾਂਭੀ ਜਾਂਦਾ ਸਾਰਾ ਕੁਛ, ਅੰਦਰ ਹੀ ਹੈ ਤੇਰੇ ਰਿਕਾਰਡ ਪਿਆ, ਰਿਕਾਰਡ ਅੰਦਰ ਇਕੱਠਾ ਹੋ ਜਾਂਦਾ, ਜਿਵੇਂ ਕੰਪਿਊਟਰ ਦੇ ਵਿੱਚ ਸਾਰਾ ਡਾਟਾ ਇਕੱਠਾ ਹੋ ਜਾਂਦਾ ਨਾ, ਅੰਦਰ ਹੀ ਆ। ਗੁਰੂ ਜੀ ਕਹਿੰਦੇ ਚਿੱਤਰ ਗੁਪਤ, ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਤੇ ਲਿਖ ਲਿਖ ਕੇ ਮਾਲਕ ਜੀ ਇਹ ਜਿਹੜੀ ਤੇਰੀ ਧਰਮ ਦੀ, ਤੇਰੀ ਨਿਆਂ ਦੀ ਪ੍ਰਣਾਲੀ ਹੈ, ਨਿਯਮਾਂ ਦੀ ਪ੍ਰਣਾਲੀ ਹੈ ਮਾਲਕ ਜੀ, ਉਹਦੀ ਫਿਰ ਵਿਚਾਰ ਹੁੰਦੀ ਹੈ। ਸੋ ਇਹਦੋਂ ਅੱਗੇ ਦੀ ਜਿਹੜੀ ਵਿਚਾਰ ਹੈ ਆਪਾਂ ਕੱਲ੍ਹ ਨੂੰ ਕਰਾਂਗੇ ਜੀ। ਗੁਰੂ ਨਾਨਕ ਪਾਤਸ਼ਾਹ ਦੇ ਇਹਨਾਂ ਬਚਨਾਂ ਨੂੰ ਸਮਝ ਕੇ ਪਿਆਰਿਓ, ਗੁਰੂ ਦਾ ਬਚਨ ਬੜੇ ਅਮੋਲਕ ਹੈ, ਇੱਕ ਇੱਕ ਬਚਨ ਗੁਰੂ ਦਾ ਅਮੋਲਕ ਹੈ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਇਹਦੇ ਅਰਥ ਜ਼ਰੂਰ ਸਮਝ ਲਿਆ ਕਰੋ ਭਾਈ, ਥੋੜੇ ਦਿਨਾਂ ਤੋਂ ਕਦੇ ਆਪਾਂ ਪੜ੍ਹੀ ਜਾਗੇ ਉੱਤੋਂ ਉੱਤੋਂ ਐਵੇਂ ਤੇ ਨਾਲ ਬੁਰਾ ਮੰਗੀ ਜਾਗੇ ਗੁਆਂਢੀ ਦਾ। ਮਨ ਵਿੱਚ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਦੇ ਵੀ ਕਿਸੇ ਦਾ ਬੁਰਾ ਨਾ ਮੰਗੀ। ਬਹੁਤ ਔਖੀ ਹੈ ਜੀ ਬਿਰਤੀ ਬਣਾਉਣੀ। ਮੈਂ ਕਈ ਕਹਿੰਦੇ ਰਹਿੰਦੇ ਜੀ ਆਹ ਬਿਰਤੀ ਕਦੇ ਬਣ ਜੇ ਨਾ, ਫਿਰ ਤਾਂ ਕਹਿੰਦੇ ਗੱਲ ਹੀ ਬਣ ਜੇ। ਪਰ ਕਾ ਬੁਰਾ ਨਾ ਰਾਖੋ ਚੀਤ। ਗੁਆਂਢੀ ਦਾ ਬੱਚਾ ਨੰਬਰ ਵੱਧ ਲੈ ਗਿਆ, ਕਿ ਆਪਾਂ ਬੱਚੇ ਨੂੰ ਅੰਦਰੋਂ ਸ਼ਾਬਾਸ਼ੀ ਦਿੰਨੇ ਆ ਕਿ ਉੱਤੋਂ ਜਿਆਣੇ ਹੁੰਨੇ ਆ? ਆਪਦੇ ਅੰਦਰ ਝਾਤੀ ਮਾਰ ਕੇ ਵੇਖ ਲਓ ਜੀ ਵੀ ਸ਼ਾਬਾਸ਼। ਗੁਆਂਢੀ ਦਾ ਪੁੱਤ ਲੱਗ ਗਿਆ ਨੌਕਰੀ, ਧੀ ਲੱਗ ਗਈ ਨੌਕਰੀ, ਅੰਦਰ ਸਾੜਾ ਜਿਹਾ ਚੱਲਦਾ ਕਿ ਹਜੇ ਮਨਾ ਨਹੀਂ, ਹਜੇ ਤਾਂ ਸਾੜਾ ਚੱਲਦਾ ਸਤਿਗੁਰੂ ਵੀ ਨਹੀਂ, ਇਹ ਕਿਵੇਂ ਲੱਗ ਗਈ ਨੌਕਰੀ ਨਾ, ਬਦਲੀ ਕਰਾਉਣ ਵਾਸਤੇ ਭੱਜਿਆ ਫਿਰਦਾ ਹੈ, ਭੱਜਦਾ ਨਾ ਕਦੇ ਕਿੱਧਰ ਜਾਂਦਾ ਕਦੇ ਕਿੱਧਰ ਜਾਂਦਾ, ਕਹਿੰਦਾ ਫਲਾਨੇ ਐਮ ਐਲ ਏ ਨਾਲ ਮੇਰੀ ਬਣਦੀ ਹੈ, ਬਦਲੀ ਕਰਾ ਦੂੰ ਮੈਂ।
ਇਹ ਸਾੜਾ ਬਹੁਤ ਭੈੜਾ ਗਾ। ਇਹ ਸਾੜੇ ਵਿੱਚ ਅਸਲ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਕਹਿੰਦੇ ਲੋਕ ਆਪਣੇ ਦੁੱਖ ਤੋਂ ਦੁਖੀ ਨਹੀਂ, ਕਿਸੇ ਦੇ ਸੁੱਖ ਤੋਂ ਦੁਖੀ ਹੈ ਲੋਕ। ਵੀ ਫਲਾਣੇ ਦਾ ਪੁੱਤ ਧੀ ਨੌਕਰੀ ਕਿਵੇਂ ਲੱਗ ਗਿਆ, ਫਲਾਣੇ ਨੇ ਜ਼ਮੀਨ ਕਿਵੇਂ ਖਰੀਦ ਲਈ, ਫਲਾਣੇ ਨੇ ਕਾਰ ਕਿਵੇਂ ਲੈ ਲਈ, ਫਲਾਣੇ ਨੇ ਕੋਠੀ ਕਿਵੇਂ ਲੈ ਪਾ ਲਈ, ਬਸ ਅੰਦਰ ਹੀ ਸਾੜਾ ਗਾ। ਬਸ ਇਹ ਨਿਵਰਤ ਹੋ ਜੇ ਕਿਤੇ, ਬਿਰਤੀ ਬਹੁਤ ਔਖੀ ਬਣੂਗੀ ਜੀ। ਇਹ ਗੁਰੂ ਨਾਨਕ ਪਾਤਸ਼ਾਹ ਹਾਜ਼ਰ ਨਾਜ਼ਰ ਹੈ, ਬਹੁਤ ਔਖਾ ਇਹ ਰੋਗ ਜਾਂਦਾ ਅੰਦਰੋਂ, ਬਹੁਤ ਔਖਾ। ਸਭ ਤੋਂ ਵੱਧ ਬੁਰਾਈ ਮਨ ਚੰਦਰਾ ਆਪਦੇ ਗੁਆਂਢੀ ਦੀ ਸੋਚਦਾ ਹੈ, ਗੁਆਂਢੀ ਦਾ ਬੁਰਾ ਮੰਨਦਾ ਸਭ ਤੋਂ ਵੱਧ। ਤੇ ਗੁਰੂ ਨਾਨਕ ਪਾਤਸ਼ਾਹ ਕੀ ਕਹਿੰਦੇ ਆ, ਪਰ ਕਾ ਬੁਰਾ ਨਾ ਰਾਖੋ ਚੀਤ। ਕਹਿੰਦੇ ਚਿੱਤ ਵਿੱਚ ਕਿਸੇ ਦਾ ਬੁਰਾ ਨਾ ਮੰਗੀ, ਬਸ ਕਹੇ ਭਲਾ ਹੀ ਭਲਾ ਹੀ ਹੋਵੇ, ਭਲਾ ਹੀ ਹੋਵੇ। ਕਹਿੰਦੇ ਤੁਮ ਕੋ ਦੁੱਖ ਨਹੀਂ ਭਾਈ ਨੀ, ਤੈਨੂੰ ਰੋਗ ਨਾ ਲੱਗੂ, ਗਰੰਟੀ ਹੈ ਗੁਰੂ ਨਾਨਕ ਪਾਤਸ਼ਾਹ ਕਹਿੰਦੇ। ਰੋਗ ਸਾਨੂੰ ਕਾਹਦੇ ਲੱਗੇ ਵੇ ਆ? ਕਿਸੇ ਦੇ ਸੁੱਖ ਤੋਂ ਮਨੁੱਖ ਦੁਖੀ ਹੈ। ਇਹ ਰੋਗ ਦੂਰ ਹੋ ਜੇ। ਆਓ ਸਾਰੇ ਜਪੀਏ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।